ਹੁਣ ਇਹ ਗੱਲ ਦਾ ਧਿਆਨ ਰੱਖਿਓ ਸਰ ਜਣੇ, ਉੱਥੇ ਜਾ ਕੇ ਕਾਲੇ ਨਹੀਂ ਪੈਣਾ। ਜੇ ਕੋਈ ਗੱਲਬਾਤ ਹੋ ਵੀ ਜਾਵੇ ਤੇ ਜਵਾਬ ਨਹੀਂ ਦੇਣਾ।
ਸਤਿ ਸ਼੍ਰੀ ਅਕਾਲ ਮੰਮੀ। ਹੋਰ ਠੀਕ ਹੋ?
ਠੀਕ ਹੈ।
ਤੇ ਮੈਂ ਨਾ ਤੁਹਾਨੂੰ ਕਦੇ ਦੀ ਉਡੀਕਣ ਦੀ ਆ ਤੇ ਤੁਸੀਂ ਇੰਨੇ ਚਿਰ ਬਾਅਦ ਚ ਆਏ ਆ।
ਮੰਮੀ, ਨਾ ਇਦਾਂ ਕਰੋ, ਆਜੋ ਆਜੋ। ਸਤਿ ਸ਼੍ਰੀ ਅਕਾਲ।
ਭੈਣ ਜੀ, ਬੜਾ ਮਾੜਾ ਕੰਮ ਹੋਇਆ। ਹੌਸਲਾ ਕਰੋ, ਕੀ ਕਰ ਲੈਣਾ।
ਮੈਂ ਤੇ ਰੁਪਿੰਦਰ ਨੂੰ ਨਾ ਇਸ ਘਰ ਵਿੱਚ ਧੀ ਬਣਾ ਕੇ ਲੈ ਕੇ ਆਈ ਹਾਂ ਵੀ ਮਾਵਾਂ ਧੀਆਂ ਇਕੱਠੀਆਂ ਰਿਹਾ ਕਰਾਂਗੇ।
ਰੱਬ ਦਾ ਹੀ ਭਾਜੀ ਕੀ ਕਸੂਰ ਵਾ? ਧੱਕਾ ਹੀ ਦਾ ਹੋ ਜਾਂਦਾ ਵਾ ਨਾ, ਬਾਅਦ ਚ ਅਸੀਂ ਰੱਬ ਦਾ ਲਾ ਦਿੰਨੇ ਆ।
ਕੋਈ ਆਇਆ ਤੇ ਤੁਸੀਂ ਇੱਧਰ ਵੇਖੋ, ਬਾਹਰ ਵੇਖੋ।
ਅੰਦਰੋਂ ਆਵਾਜ਼ ਆਉਂਦੀ ਆ, ਅੰਦਰ ਕੌਣ ਗਿਆ ਵਾ?